ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਧੂਰੀ ਧਰਮਪੁਰਾ ਮੁਹੱਲਾ ਨਿਵਾਸੀ ਪਿਛਲੇ ਕਈ ਮਹੀਨਿਆਂ ਤੋਂ ਪਰੇਸ਼ਾਨ ਹੋ ਰਹੇ ਹਨ, ਕਿਉਂਕਿ ਮੁਹੱਲਾ ਨਿਵਾਸੀਆਂ ਨੂੰ ਗੰਦੇ ਪਾਣੀ ਵਿੱਚੋਂ ਹੀ ਆਪਣੇ ਬੱਚਿਆਂ ਨੂੰ ਸਕੂਲ 'ਚ ਛੱਡ ਕੇ ਆਉਣਾ ਪੈਂਦਾ ਹੈ। ਇਹਨਾਂ ਮੁਹੱਲਿਆਂ ਵਿੱਚ ਹਮੇਸ਼ਾ ਹੀ ਗੰਦਾ ਪਾਣੀ ਖੜ੍ਹਾ ਰਹਿੰਦਾ ਹੈ, ਜਿਸ ਕਰਕੇ ਕਈ ਹਾਦਸੇ ਵੀ ਵਾਪਰਦੇ ਹਨ। ਅੱਜ ਧਰਮਪੁਰਾ ਦੇ ਮੁਹੱਲਾ ਨਿਵਾਸੀਆਂ ਨੇ ਇਕੱਠੇ ਹੋ ਕੇ ਨਗਰ ਕੌਂਸਲ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਧੂਰੀ ਲੁਧਿਆਣਾ ਹਾਈਵੇ ਜਾਮ ਕਰ ਦਿੱਤਾ।
ਨਾਲੇ ਦਾ ਪਾਣੀ ਹੈ, ਇਹਦਾ ਕੋਈ ਹੱਲ ਨਹੀਂ ਹੋ ਰਿਹਾ ਹੈ ਜੀ। ਇਹ ਘੱਟੋ ਘੱਟ 3-4 ਸਾਲਾਂ ਦਾ ਇਹ ਪ੍ਰੋਬਲਮ ਆ ਗਈ। ਅਸੀਂ ਕੱਲ੍ਹ ਦਫ਼ਤਰ 'ਚ ਵੀ ਜਾ ਕੇ ਆਏਗੇ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਹ ਸੀਵਰੇਜ ਦਾ ਟੈਂਕਰ ਭੇਜ ਦਿੰਦੇ ਨੇਗੇ, ਉਹਦੇ ਨਾਲ ਪਾਣੀ ਜਮੀ ਨਹੀਂ ਨਿਕਲਦਾਗਾ। ਇਸ ਲਈ ਅਸੀਂ ਇਹ ਕਹਿੰਦੇ ਵੀ ਇਹ ਪ੍ਰਸ਼ਾਸਨ ਨੂੰ ਵੀ ਸਾਡਾ ਇਹ ਪੱਕਾ ਹੱਲ ਕਰਕੇ ਦੇਣ, ਸਾਡੀ ਗਲੀ ਉੱਚੀ ਕੀਤੀ ਜਾਵੇ, ਜੋ ਸਾਡਾ ਪਾਣੀ ਬਿਮਾਰੀ ਦਾ ਸਾਨੂੰ ਪਾਣੀ ਇੰਨਾ ਸਾਡੇ ਘਰਾਂ 'ਚ ਪਾਣੀ ਵੜਿਆ, ਸੱਪ ਜੋਕਾਂ ਸਾਡੇ ਘਰ ਅੰਦਰ ਜਾ ਵੜੀਆਂ ਨੇ, ਸਾਡਾ ਕੋਈ ਹੱਲ ਨਹੀਂ। ਹੁਣ ਵੀ ਜਾ ਕੇ ਦੇਖ ਲਓ, ਇੰਨਾ ਪਾਣੀ ਖੜਾ, ਟੋਭਾ ਬਣਿਆ ਪਿਆ, ਦਲਦਲ ਬਣੀ ਪਈ ਹੈਗੀ। ਸਾਨੂੰ ਮਜਬੂਰਨ ਇਹ ਧਰਨਾ ਲਾਣਾ ਪੈ ਰਿਹਾ ਗੇ, ਕਿਉਂਕਿ ਸਾਡੇ ਬੱਚੇ ਬਿਮਾਰ ਹੋ ਚੁੱਕੇ ਨੇਗੇ। ਦੇਖੋ, ਸਾਰੇ ਤੰਗ ਨੇ ਬੱਚੇ, ਸਕੂਲਾਂ ਵਾਲੇ ਵੀ ਪਾਣੀ ਵਿੱਚੋਂ ਦੀ ਲੰਘ ਕੇ ਜਾਂਦੇ ਨੇਗੇ, ਸਾਰਿਆਂ ਨੂੰ ਪਰੇਸ਼ਾਨੀ ਹੈਗੀ। ਇਸ ਲਈ ਅਸੀਂ ਇਹ ਧਰਨਾ ਲਾ ਰਹੇ ਹੈਗੇ ਵੀ ਸਾਡਾ ਪੱਕਾ ਹੱਲ ਕਰਕੇ ਦਿਓ ਪਾਣੀ ਦਾ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਇਹ ਹੋਗਾ ਸਾਡਾ, ਜੇ ਸਾਡਾ ਕੋਈ ਮਸਲਾ ਨਹੀਂ ਹੱਲ ਹੋਊਗਾ, ਅਸੀਂ ਐਂ ਧਰਨਾ ਲਾਉਂਦੇ ਜਾਵਾਂਗੇ ਤੇ ਅਸੀਂ ਸੜਕਾਂ ਤੇ ਉਤਰਾਂਗੇ।
ਸਾਡੇ ਪਿਛਲੇ 6 ਮਹੀਨੇ ਦਾ ਪ੍ਰੋਬਲਮ ਤਾਂ 3 ਸਾਲ ਦੀ ਹੈ।
ਨਹੀਂ, 3 ਸਾਲ ਦਾ ਹੀ ਦੱਸੋ ਜੀ।
ਪ੍ਰੋਬਲਮ 3 ਸਾਲ ਦੀ ਹੈ, ਉਦੋਂ ਨਿਕਲਦਾ ਰਿਹਾ। ਹੁਣ 6 ਮਹੀਨੇ ਦਾ ਸਾਡੀ ਸੁਣਵਾਈ ਕੀਤੀ ਹੋਈ ਨਹੀਂ। ਨਗਰ ਕੌਂਸਲ ਪ੍ਰਧਾਨ ਕੋਲੇ ਜਾਂਦੇ ਆ, ਉਹ ਕਹਿੰਦਾ ਮੈਨੂੰ ਕੋਈ ਪੁੱਛਦੇ ਨਹੀਂ। ਸੀਵਰੇਜ ਜੇਈ ਕੋਲੇ ਜਾਂਦੇ ਆ, ਉਹ ਕਹਿੰਦਾ ਮੇਰੇ ਹੱਥ ਖੜੇ ਨੇ। ਕੱਲ ਅਸੀਂ ਕਈ ਦਿਨ ਹੋ ਗਏ, OSD Sukhbir Singh ਵੀ ਆਇਆ ਸੀ, ਉਹਨੂੰ ਵੀ ਮਿਲੇ, ਉਹਨੇ SDM ਨੂੰ ਕਹਿਤਾ। SDM ਤੋਂ ਇੱਕ ਦਿਨ ਕੰਮ ਕੀਤਾ, ਮੁੜ ਕੇ SDM ਨੇ ਨਹੀਂ ਪੁੱਛਿਆ। ਸੁਖਬੀਰ ਜੇਈ ਤਾਂ ਸਾਨੂੰ ਪੁੱਛਦੇ ਹੀ ਨਹੀਂ, ਨਗਰ ਕੌਂਸਲ ਪ੍ਰਧਾਨ ਨਹੀਂ ਪੁੱਛਦਾ। ਕੱਲ ਅਸੀਂ ਗਏ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ, ਬੇਵਾਹ ਹੋ ਕੇ ਅਸੀਂ ਹੁਣ ਧਰਨਾ ਦਿੱਤਾ ਹੈ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ ਹਾਂ ਵੀ ਸਾਡਾ ਇੱਕ ਤਾਂ ਗਲੀ ਨੀਵੀਂ ਹੈ ਸਾਡੀ, ਉਹ ਸਾਰੀ ਗਲੀ ਦਾ ਪਾਣੀ ਸਾਡੇ ਬਾਹਰ 'ਚ ਹੀ ਆਉਂਦਾ, ਉਹ ਵੀ ਉਹ ਸਾਡੀ ਗਲੀ 'ਚ ਚੱਕੀ ਜਾਵੇ, ਇੱਕੋ ਸੀਵਰ ਦੇ ਪਾਣੀ ਦਾ ਕੋਈ ਨਾ ਕੋਈ ਨਿਕਾਸੀ ਕੀਤੀ ਜਾਵੇ। ਬਹੁਤ ਪਰੇਸ਼ਾਨ ਹਾਂ, ਐਂਡ ਹੋ ਕੇ ਅਸੀਂ ਧਰਨਾ ਲਾਇਆ, 6 ਮਹੀਨੇ ਅਸੀਂ ਇਹਨਾਂ ਦੇ ਮਗਰ ਫਿਰ।
ਅਸੀਂ ਜੀ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦੇ ਹਾਂ, ਸਰਕਾਰ ਨੂੰ, ਕਿ ਸਾਡਾ ਸੀਵਰੇਜ ਦਾ ਹੱਲ ਕੀਤਾ ਜਾਵੇ ਜੀ, ਸੜਕਾਂ ਉੱਚੀਆਂ ਹੋਈਆਂ ਜਾਣ। ਅਸੀਂ 6 ਮਹੀਨਿਆਂ ਤੋਂ ਬਹੁਤ ਨਰਕ ਭੋਗ ਰਹੇ ਹਾਂ। ਅੱਜ ਤੱਕ ਕਿਸੇ ਨੇ ਸਾਡੀ ਆ ਕੇ ਬਾਤ ਨਹੀਂ ਪੁੱਛੀ। ਅਸੀਂ ਸਵੇਰੇ ਉੱਠਦੇ ਹਾਂ, ਪਹਿਲਾਂ ਝਾੜੂ ਚੱਕਦੇ ਹਾਂ, ਗੰਦ ਸਾਫ਼ ਕਰਦੇ ਹਾਂ। ਅਸੀਂ ਕਮੇਟੀ 'ਚ ਵੀ ਜਾ ਜਾ ਕੇ ਦੇਖ ਲਿਆ, ਸਾਡੇ ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਹੁਣ ਵੀ ਜਾ ਕੇ ਦੇਖੋ, ਉਹੀ ਹਾਲ ਹੈ। ਅਸੀਂ ਬਿਮਾਰ ਹਾਂ ਜੀ, ਸਾਡੇ ਸਾਰੇ ਬੱਚੇ ਬਿਮਾਰ ਨੇ। ਗਾਹਾਂ ਉੱਤੇ ਤਿਉਹਾਰਾਂ ਦਾ ਦਿਨ ਆ ਰਿਹਾ, ਲੋਕੀ ਤਾਂ ਘਰ ਨੂੰ ਸਜਾਈ ਜਾਂਦੇ ਨੇ, ਸਾਡੇ ਘਰਾਂ ਦਾ ਬੁਰਾ ਹਾਲ ਹੋਇਆ ਪਿਆ।
ਇਸ ਮੌਕੇ ਤੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਸੀਵਰੇਜ ਬੋਰਡ ਦੇ ਕਰਮਚਾਰੀਆਂ ਦੀ ਹੜਤਾਲ ਕਰਕੇ ਸਾਫ਼ ਸਫਾਈ ਨਹੀਂ ਹੋਈ, ਜਿਸ ਦਾ ਹੱਲ ਜਲਦੀ ਕੱਢਿਆ ਜਾਵੇਗਾ।
ਉਹਦੀ ਵਜ੍ਹਾ ਜਿਹੜੀ ਹੈਗੀ ਹੈ, ਉਹ ਨਾ ਸੀਵਰੇਜ ਬੋਰਡ ਪਿਛਲੇ 10 ਡੇਜ਼ ਤੋਂ ਸਟ੍ਰਾਈਕ ਤੇ ਹੈ। ਸੀਵਰੇਜ ਬੋਰਡ, ਸਾਡਾ ਕੰਮ ਸੀਵਰੇਜ ਬੋਰਡ ਕੋਲ ਹੈ ਧੂਰੀ ਦਾ, ਵਾਟਰ ਸਪਲਾਈ ਦੇ ਸੀਵਰੇਜ ਦਾ। ਉਹ ਸਟ੍ਰਾਈਕ ਤੇ ਹੋਣ ਕਰਕੇ ਥੋੜ੍ਹਾ ਜਿਹਾ ਓਵਰਫਲੋ ਹੋ ਗਿਆ ਪਾਣੀ ਉੱਥੇ। ਕੱਲ੍ਹ ADC sir ਨੇ ਮੀਟਿੰਗ ਲਈ ਸੀ ਤੇ ਹਦਾਇਤਾਂ ਜਾਰੀ ਕੀਤੀਆਂ ਸੀਵਰੇਜ ਬੋਰਡ ਨੂੰ ਤੇ ਉਹ ਸਾਰਾ ਕੰਮ ਕੰਟਰੋਲ 'ਚ ਇੱਕ ਦੋ ਦਿਨ 'ਚ ਆ ਜਾਏਗਾ। ਹੁਣ ਅਸੀਂ ਧਰਨੇ ਵਾਲੀ ਥਾਂ ਤੇ ਵੀ ਐਸਡੀਓ ਸਾਹਿਬ ਆ ਰਹੇ ਸੀਵਰੇਜ ਬੋਰਡ ਦੇ, ਮੈਂ ਵੀ ਜਾ ਰਿਹਾ ਖੁਦ, ਤਾਂ ਇੱਕ ਦੋ ਦਿਨ 'ਚ ਕੰਟਰੋਲ ਹੋ ਜਾਏਗਾ ਸਾਰਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।